ਜੀਵਨ ਜੋਤੀ ਕਾਲਜ ਜਲਾਲਾਬਾਦ ਦੇ ਵਿੱਚ ਅੱਜ ਫਿਰ ਇੱਕ ਵਾਰ ਮੌਜੂਦ ਹੈਗੇ ਆ। ਇਸੇ ਕਾਲਜ ਦਾ ਇੱਕ ਵੀਡੀਓ ਤੁਹਾਨੂੰ ਪਹਿਲੇ ਦਿਖਾਇਆ ਸੀ ਕਿ ਕਾਲਜ ਦੇ ਵਿੱਚ ਹੁਣ ਐਡਮਿਸ਼ਨਾਂ ਹੋਣੀਆਂ ਸ਼ੁਰੂ ਹੋ ਗਈਆਂ। ਜੀਵਨ ਜੋਤੀ ਕਾਲਜ ਦੇ ਵਿੱਚ ਐਡਮਿਸ਼ਨਾਂ ਵੀ ਹੋ ਰਹੀਆਂ ਨੇ, ਬੱਚਿਆਂ ਨੂੰ ਉਹਨਾਂ ਦੇ ਮਾਪੇ ਕਾਲਜ 'ਚ ਐਡਮਿਸ਼ਨ ਕਰਾ ਕੇ ਜਾ ਰਹੇ ਆ ਆਪਣੇ ਬੱਚਿਆਂ ਦੇ ਉਚੇਰੇ ਭਵਿੱਖ ਲਈ, ਕਿਉਂਕਿ ਬੱਚੇ ਜੇਕਰ ਪੜ੍ਹਾਈ ਕਰਨਗੇ ਤੇ ਉਚੇਰਾ ਭਵਿੱਖ ਬਣੂਗਾ। ਸਕੂਲ ਦੇ ਸਟੂਡੈਂਟ ਵੀ ਸਾਡੇ ਨਾਲ ਹੈਗੇ ਆ, ਜਿਨ੍ਹਾਂ ਬੱਚਿਆਂ ਨੇ ਇੱਥੇ ਐਡਮਿਸ਼ਨ ਲੈ ਚੁੱਕੇ ਆ। ਬੇਟਾ, ਕੀ ਨਾਮ ਹੈ?
ਸ਼ੁਭਨੀਤ ਕੌਰ ਸਰ।
ਹਾਂ ਬੇਟਾ, ਕਿੱਦਾਂ ਇੱਥੇ ਐਡਮਿਸ਼ਨ ਲਈ ਆ, ਕਿੱਦਾਂ ਦਾ ਮਾਹੌਲ ਹੈਗਾ, ਵਾਤਾਵਰਨ ਕਿਵੇਂ ਦਾ ਹੈ, ਕਿਸ ਤਰੀਕੇ ਦੀ ਪੜ੍ਹਾਈ ਹੋ ਰਹੀ ਹੈ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਮੇਰਾ ਨਾਮ ਸ਼ੁਭਨੀਤ ਕੌਰ ਹੈ, ਮੈਂ ਇਸ ਜੀਵਨ ਜੋਤੀ ਕਾਲਜ ਵਿੱਚ ਐਡਮਿਸ਼ਨ ਲੈ ਚੁੱਕੀ ਹਾਂ। ਇੱਥੋਂ ਦੇ ਸਟਾਫ ਬਹੁਤ ਹੀ ਜ਼ਿਆਦਾ ਵਧੀਆ ਆ, ਬਹੁਤ ਸਾ ਸਾਰੇ ਹੀ ਸਟਾਫ ਸਾਡੇ ਨਾਲ ਬਹੁਤ ਕੋਆਪਰੇਟ ਕਰਦਾ ਆ। ਲਾਇਬ੍ਰੇਰੀ ਦੀ ਫੈਸਿਲਿਟੀ ਵੀ ਬਹੁਤ ਵਧੀਆ ਆ, ਕਲਾਸਿਸ ਰੈਗੂਲਰ ਸਾਡੀਆਂ ਲੱਗ ਰਹੀਆਂ ਆ ਅਤੇ ਮੈਂ ਸਾਰੇ ਹੀ ਸਟੂਡੈਂਟਸ ਨੂੰ ਅਪੀਲ ਕਰਨਾ ਚਾਹਾਂਗੀ ਕਿ ਵੱਧ ਤੋਂ ਵੱਧ ਇੱਥੇ ਆ ਕੇ ਆਪਣੀ ਐਡਮਿਸ਼ਨ ਲਓ। Thank you so much.
ਹਾਂ ਬੇਟਾ, ਕੀ ਨਾਮ ਹੈ ਤੇਰੇ?
ਪਲਕ ਰਾਣੀ।
ਪਲਕ ਰਾਣੀ, ਕਿੱਥੋਂ ਹੋ ਤੁਸੀਂ?
ਮੇਰੇ ਜਲਾਲਾਬਾਦ ਤੋਂ।
ਜਲਾਲਾਬਾਦ।
ਮੇਰਾ ਨਾਮ ਪਲਕ ਰਾਣੀ ਹੈ ਅਤੇ ਇਹ ਕਾਲਜ ਬਹੁਤ ਵਧੀਆ ਹੈ। ਇੱਥੋਂ ਦੇ ਟੀਚਰ ਬਹੁਤ ਵਧੀਆ ਨੌਲੇਜ ਨੌਲੇਜ ਹੈਗੀ ਉਹਨਾਂ ਨੂੰ, ਵਧੀਆ ਪੜ੍ਹਾਉਂਦੇ ਆ ਅਤੇ ਮੈਂ ਵੀ ਆਹੀ ਕਹਿਣਾ ਚਾਹੂੰਗੀ ਸਾਰੇ ਬੱਚੇ ਇੱਥੇ ਆ ਕੇ ਐਡਮਿਸ਼ਨ ਲੈਣ ਅਤੇ ਆਪਣਾ ਭਵਿੱਖ ਭਵਿੱਖ ਵਧੀਆ ਬਣਾਉਣ। Thank you.
ਜਦੋਂ ਮੰਮੀ ਪਾਪਾ ਛੱਡ ਕੇ ਗਏ ਹੈਗੇ, ਆਸਾਂ ਜੁੜੀਆਂ ਵੀ ਜੀਵਨ ਜੋਤੀ ਕਾਲਜ ਦੁਬਾਰਾ ਸ਼ੁਰੂ ਹੋ ਗਿਆ, ਬੀ ਏ, ਬੀ ਕਾਮ ਸਾਰੀਆਂ ਐਡਮਿਸ਼ਨਾਂ ਜਿਹੜੀਆਂ, ਕਿਹੜੀ ਕਲਾਸ ਵਿੱਚ ਐਡਮਿਸ਼ਨ ਲਿਆ ਤੁਸੀਂ?
B A.
B A ਕਰ ਰਹੇ ਹੋ।
ਹਾਂਜੀ।
ਹਾਂ, ਸਰਦਾਰ ਜੀ ਮੌਜੂਦ ਹੈਗੇ, ਕੀ ਨਾਮ ਵੀਰੇ?
ਹਰਨੂਰ ਸਿੰਘ ਜੀ।
ਹਾਂਜੀ।
ਮੈਂ ਬਾਹਮਣੀ ਵਾਲਾ ਪਿੰਡ ਤੋਂ ਬਿਲੋਂਗ ਕਰਦਾ ਜੀ।
ਜੀ।
ਅਤੇ ਜਿੱਦਾਂ ਕਿ ਪੁਰਾਣੀ ਵੀਡੀਓਸ ਵੀ ਦੇਖੀਆਂ ਸੀਗੀਆਂ ਅਤੇ ਸਰ ਨਾਲ ਕੰਟੈਕਟ ਹੋਇਆ, ਉਸ ਦੇ ਹਿਸਾਬ ਨਾਲ ਅਸੀਂ ਜੀਵਨ ਜੋਤੀ ਕਾਲਜ ਐਡਮਿਸ਼ਨ ਲਈ ਆ, ਜਿਹਦੇ ਨਾਲ ਸਾਡਾ ਭਵਿੱਖ ਵੀ ਬਣ ਰਿਹਾ।
ਹੂੰ
ਸਾਨੂੰ ਬੀ ਏ ਦੇ ਨਾਲ ਸਾਨੂੰ ਹੋਰ ਵੀ ਬਹੁਤ ਸਮੈਸਟਰ ਚੜਾ ਬਹੁਤ ਹੀ ਵਧੀਆ ਪੜ੍ਹਾ ਰਹੇ ਆ। ਮੈਡਮ ਬਹੁਤ ਹੀ ਨੌਲੇਜਫੁੱਲ ਨੇ, ਸਾਡੇ ਡਾਊਟ ਬਹੁਤ ਜਲਦੀ ਕਲੀਅਰ ਹੋ ਰਹੇ ਹਨ। ਜਿਵੇਂ ਕਿ ਸਾਡੇ ਕਾਲਜ 'ਚ ਲਾਇਬ੍ਰੇਰੀ ਵੀ ਹੈਗੀ ਆ, ਕਲਾਸਿਸ ਬੜੇ ਵੈਂਟੀਲੇਟਰ ਨੇ, ਸਾਨੂੰ ਯਾਨੀ ਕਿ ਗਰਮੀ ਦਾ ਕੋਈ ਜ਼ਿਆਦਾ ਨਹੀਂ ਗਾ ਅਤੇ ਬਹੁਤ ਹੀ ਵਧੀਆ ਪੜ੍ਹਾਈ ਚੱਲ ਰਹੀ ਹੈ ਅਤੇ ਸਾਡਾ ਜੀਵਨ ਵੀ ਬਹੁਤ ਵਧੀਆ ਲੰਘ ਰਿਹਾ।
ਜੀਵਨ ਜੋਤੀ ਕਾਲਜ 'ਚ ਆ ਕੇ ਇੱਦਾਂ ਲੱਗਦਾ ਜਿਵੇਂ ਚੰਡੀਗੜ੍ਹ ਅਸੀਂ ਕਿਸੇ ਵੱਡੇ ਕਾਲਜ ਜਾਂਦੇ ਹਾਂ, ਜਿਹੜਾ ਬਿਲਡਿੰਗ ਦੀ ਦਿੱਖ ਹੈਗੀ ਆ, ਹਵਾਦਾਰ ਹੈ, ਵਾਤਾਵਰਨ ਸ਼ੁੱਧ ਹੈਗਾ, ਜਿਵੇਂ ਕਹਿ ਦਿੰਦੇ ਆ ਵਧੀਆ ਏਰੀਆ ਦੇ ਵਿੱਚ ਬਣਿਆ ਕਾਲਜ ਹੈ।
ਹਾਂਜੀ ਸਰ, ਜਿਵੇਂ ਕਿ ਜਲਾਲਾਬਾਦ ਤੋਂ ਬਾਹਰਲੀ ਸਾਈਡ ਹੈਗਾ, ਉਸ ਨਾਲ ਪ੍ਰਦੂਸ਼ਣ ਤਾਂ ਬਿਲਕੁਲ ਫਰੀ ਆ, ਵਿੱਚ ਬਹੁਤ ਹੀ ਬੂਟੇ ਲੱਗੇ ਹੋਏ ਆ, ਦਰੱਖਤ ਬਹੁਤ ਵਧੀਆ, ਯਾਨੀ ਕਿ ਸਾਨੂੰ ਬਾਹਰਲੀ ਐਕਟੀਵਿਟੀ ਕਰਾਈ ਜਾ ਰਹੀ ਆ, ਯਾਨੀ ਕਿ ਪਲੇਇੰਗ ਵੀ ਹੋ ਰਹੀ ਹੈ ਸਾਡੀ।
ਹੂੰ
ਉਹਦੇ ਨਾਲ ਸਾਨੂੰ ਐਂ ਲੱਗਦਾ ਜਿਵੇਂ ਕਿ ਅਸੀਂ ਬਾਹਰ ਹੀ ਚੱਲਦੇ ਪਏ ਹਾਂ, ਯਾਨੀ ਕਿ ਹੋਰ ਹੋਰ ਕਿੱਧਰ ਸਟੱਡੀ ਕਰ ਰਹੇ, ਜਲਾਲਾਬਾਦ ਤਾਂ ਬਿਲਕੁਲ ਨਹੀਂ ਲੱਗਦਾ।
ਜਲਾਲਾਬਾਦ ਨਹੀਂ ਲੱਗਦਾ ਵੀ ਅਸੀਂ ਬਾਹਰ ਕਿਤੇ ਸਟੱਡੀ ਕਰ ਰਹੇ ਹੈਗੇ ਹਾਂ। ਸਕੂਲ ਦੇ ਟੀਚਰ ਵੀ, ਕਾਲਜ ਦੇ ਟੀਚਰ ਵੀ ਹਾਜ਼ਰ ਹੈਗੇ ਆ। ਮੈਮ, ਕੀ ਨਾਮ ਜੀ ਆਪਣਾ?
ਪ੍ਰਿਆ।
ਹਾਂ ਪ੍ਰਿਆ ਮੈਮ, ਕੀ ਕਾਲਜ ਤੋਂ ਸਟਾਰਟਿੰਗ ਹੋਈ ਹੈਗੀ, ਅਸੀਂ ਸਟਾਰਟਿੰਗ ਤੋਂ ਵੀਡੀਓ ਪਾਇਆ, ਵੀਡੀਓ ਦੇਖ ਕੇ ਸਟੂਡੈਂਟ ਦੱਸ ਰਹੇ ਗਏ ਅਸੀਂ ਐਡਮਿਸ਼ਨਾਂ ਲੈ ਕੇ, ਕਿੱਥੋਂ ਕਿੱਥੋਂ ਸਟੂਡੈਂਟਾਂ ਨੇ ਹੁਣ ਤੱਕ ਤੁਹਾਡੇ ਕੋਲ ਐਡਮਿਸ਼ਨਾਂ ਲਈਆਂ?
ਸਤਿ ਸ਼੍ਰੀ ਅਕਾਲ ਜੀ। ਦੇਖੋ, ਆਪਣੇ ਕੋਲ ਜੋ ਸਟੂਡੈਂਟ ਨੇ ਮੋਸਟਲੀ ਸਾਰੇ ਆਪਣੇ ਸਟੂਡੈਂਟ ਰੂਰਲ ਬੈਕਗਰਾਊਂਡ ਦੇ ਹੀ ਨੇ, ਜੋ ਪਿੰਡਾਂ ਤੋਂ ਆ, ਲਾਗੇ ਦੇ ਪਿੰਡਾਂ ਤੋਂ ਆ ਰਹੇ ਨੇ। ਤਾਂ ਉਹਨਾਂ ਨੂੰ ਇੱਥੇ ਆ ਕੇ ਇਹ ਚੀਜ਼ ਨਹੀਂ ਫੀਲ ਹੋ ਰਹੀ ਕਿ ਸ਼ਾਇਦ ਅਸੀਂ ਸਾਡੀ ਸਟੱਡੀ ਦਾ ਧਿਆਨ ਨਹੀਂ ਰੱਖਿਆ ਜਾ ਰਿਹਾ ਕੁਛ ਵੀ। ਅਸੀਂ ਡੇਲੀ ਦੇ ਆਪਣੇ ਰੈਗੂਲਰ ਬੇਸਿਸ 'ਤੇ ਕਲਾਸਿਸ ਲੈ ਰਹੇ ਹਾਂ, ਹਰ ਚੀਜ਼ ਨੂੰ ਅਸੀਂ ਉਹਨਾਂ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦੱਸ ਰਹੇ ਹਾਂ। ਅਸੀਂ ਆਪਣੀ ਲਾਇਬ੍ਰੇਰੀ ਦੇ ਵਿੱਚ ਬੁੱਕਸ ਦਾ ਸਟੋਕ ਰੱਖਿਆ ਤਾਂ ਕਿ ਜਦੋਂ ਵੀ ਬੱਚੇ ਆਪਣੀ ਕਲਾਸਿਸ ਤੋਂ ਫਰੀ ਹੁੰਦੇ ਨੇ, ਜਾ ਕੇ ਆਪਣਾ ਐਕਸਟਰਾ ਪੜ੍ਹਨ।
ਉਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ, ਜੋ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਅਸੀਂ ਆਪਣੀ ਐਨ ਈ ਪੀ ਦੇ ਅਕੋਰਡਿੰਗ ਹਰ ਇੱਕ ਜੋ ਸਬਜੈਕਟ ਨੂੰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਬੱਚਿਆਂ ਨੂੰ ਕਰਵਾ ਰਹੇ ਹਾਂ, ਕਿ ਜੋ ਉਹਨਾਂ ਨੂੰ ਮੇਨ ਸਬਜੈਕਟਸ ਦੇ ਵਿੱਚ ਅਸੀਂ ਪੜ੍ਹਾ ਰਹੇ ਹਾਂ, ਉਸ ਤੋਂ ਇਲਾਵਾ ਉਹਨਾਂ ਨੂੰ ਬਹੁਤ ਕੁਝ ਸਕਿੱਲ ਬੇਸਡ ਵੀ ਅਸੀਂ ਦੱਸ ਦੱਸਦੇ ਹਾਂ। ਇਸ ਤੋਂ ਇਲਾਵਾ ਜਿੱਦਾਂ ਕਿ ਅਸੀਂ ਆਪਣੇ ਕਾਲਜ ਦੇ ਵਿੱਚ ਐਨ ਐਸ ਯੂਨਿਟ ਵੀ ਫੋਰਮ ਕਰ ਰਹੇ ਹਾਂ, ਤਾਂ ਉਹਦੇ ਨਾਲ ਕੀ ਹੈ ਕਿ ਬੱਚੇ ਆਊਟਰੀਚ ਐਕਟੀਵਿਟੀਜ਼ ਵੱਲ ਜ਼ਿਆਦਾ ਧਿਆਨ ਦੇਣਗੇ, ਕਿ ਸਿਰਫ ਇਹ ਨਹੀਂ ਕਿ ਬੱਚੇ ਆਪਣੀ ਐਕੈਡੈਮਿਕਸ ਵੱਲ ਹੀ ਰਹਿਣ।
ਹੂੰ
ਅਸੀਂ ਪਿੱਛੇ ਜਿਹੇ ਸਕੂਲ ਦੇ ਵਿੱਚ ਇਵੈਂਟਸ ਵੀ ਕਰਵਾਏ ਨੇ, ਓਜ਼ੋਨ ਡੇ ਦਾ ਇਵੈਂਟ ਕਰਵਾਇਆ। ਉੱਦਾਂ ਹੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਰ ਇੱਕ ਫੰਕਸ਼ਨ ਨੂੰ, ਹਰ ਇੱਕ ਇਵੈਂਟ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਵਾਵਾਂਗੇ, ਤਾਂ ਕਿ ਜੋ ਕਾਲਜ ਦੇ ਬੱਚੇ ਨੇ ਉਹ ਕੋ ਕੋ ਕਰਿਕੂਲਰ ਐਕਟੀਵਿਟੀਜ਼ ਵੱਲ ਜ਼ਿਆਦਾ ਧਿਆਨ ਦੇ ਸਕਣ।
ਜਿੱਦਾਂ ਬੱਚੇ ਆਉਂਦੇ ਹੈਗੇ ਆ, ਕਾਲਜ ਟਾਈਮ ਸਟਾਰਟ ਹੋ ਜਾਂਦਾ, ਉਸ ਤੋਂ ਬਾਅਦ ਬੱਚਿਆਂ ਦੇ ਲਈ ਖਾਸ ਜਿਹੜੇ ਹੈਗੇ ਟੀਚਰਾਂ ਦਾ ਖਾਸ ਪ੍ਰਬੰਧ ਹੈਗਾ ਵੀ ਬੱਚੇ ਅੱਜ ਦੁਬਾਰਾ ਕਾਲਜ ਸਟਾਰਟ ਹੁੰਦਾ, ਦੁਬਾਰਾ ਐਡਮਿਸ਼ਨਾਂ ਹੁੰਦੀਆਂ ਨੇ, ਜੇ ਰਿਜ਼ਲਟ ਅੱਛਾ ਆਊਗਾ ਤੇ ਲੋਕ ਫਿਰ ਦੁਬਾਰਾ ਆਉਣ।
ਬਿਲਕੁਲ ਬਿਲਕੁਲ, ਦੇਖੋ, ਅਸੀਂ ਇਹ ਚੀਜ਼ ਆਪਾਂ ਨੂੰ ਵੀ ਪਤਾ ਹੈ ਕਿ ਅਗਰ ਆਪਾਂ ਵਧੀਆ ਫੈਸਿਲਿਟੀ ਪ੍ਰੋਵਾਈਡ ਕਰਾਂਗੇ ਤਾਂ ਹੀ ਆਪਣੇ ਕੋਲ ਐਡਮਿਸ਼ਨ ਹੋਏਗੀ। ਅਸੀਂ ਹਰ ਇੱਕ ਚੀਜ਼ ਦਾ ਧਿਆਨ ਰੱਖਦੇ ਹਾਂ ਕਿ ਸਾਡੇ ਕੋਲ ਟੀਚਰ ਹਰ ਸਬਜੈਕਟ ਦਾ ਪ੍ਰੋਪਰ ਅਵੇਲੇਬਲ ਹੈ ਅਤੇ ਪ੍ਰੋਪਰ ਟਾਈਮ 'ਤੇ ਆਪਣਾ ਲੈਕਚਰ ਲੈ ਲਿਆ, ਤਾਂ ਕਿ syllabus up to mark properly appropriately cover ਹੋਏ ਸਾਡਾ। ਤਾਂ ਹੀ ਅਸੀਂ ਇਹ ਉਮੀਦ ਕਰ ਸਕਦੇ ਹਾਂ ਜੇ ਅਸੀਂ ਆਪਣਾ ਰਿਜ਼ਲਟ ਅੱਛਾ ਲੈ ਕੇ ਆਵਾਂਗੇ। ਪਹਿਲਾਂ ਤਾਂ ਬੱਚਿਆਂ ਨੂੰ ਵਧੀਆ ਪੜ੍ਹਾਵਾਂਗੇ, ਵਧੀਆ ਤਰੀਕੇ ਨਾਲ ਉਹਨਾਂ ਨੂੰ ਫੈਸਿਲਿਟੀਜ਼ ਦਾਂਗੇ, ਤਾਂ ਹੀ ਆਪਣਾ ਵਧੀਆ ਪੜ੍ਹ ਕੇ ਰਿਜ਼ਲਟ ਅੱਛਾ ਆਏਗਾ, ਤਾਂ ਕਿ ਸਾਡੇ ਕੋਲ ਹੋਰ ਜ਼ਿਆਦਾ ਅੱਗੇ ਜਾ ਕੇ ਐਡਮਿਸ਼ਨਸ ਹੋ ਸਕਣ।
ਸਟਾਫ ਦੀ ਗੱਲ ਕਰਦੇ ਆ, ਵੈਲ ਐਜੂਕੇਟਿਡ ਸਟਾਫ ਹੈਗਾ?
ਬਿਲਕੁਲ, ਸਾਡੇ ਕੋਲ ਸਾਰਾ ਜੋ ਸਟਾਫ ਹੈ, ਸਾਡੇ ਸਾਰੇ ਹੀ ਸਟਾਫ ਬਹੁਤ ਅੱਛਾ, ਬਹੁਤ ਵੈਲ ਐਜੂਕੇਟਿਡ ਹੈ। ਹਰ ਕੋਈ ਸਕਿੱਲ ਬੇਸਡ ਤੇ ਸਕਿੱਲ ਬੇਸਡ ਅਸੀਂ ਰੱਖਿਆ ਤਾਂ ਕਿ ਉਹ ਸਿਰਫ ਆਪਣਾ ਸਿਲੇਬਸ ਤੋਂ ਹਟ ਕੇ ਉਹਨਾਂ ਨੂੰ ਕੁਛ ਐਕਸਟਰਾ ਵੀ ਕਰਵਾ ਸਕਣ ਬੱਚਿਆਂ ਨੂੰ।
ਮੈਮ, ਲਾਇਬ੍ਰੇਰੀ ਦੀ ਗੱਲ ਕੀਤੀ ਆ ਤੁਸੀਂ, ਸਟੂਡੈਂਟ ਵੀ ਗੱਲ ਕਰ ਰਹੇ ਆ, ਲਾਇਬ੍ਰੇਰੀ ਆਪਾਂ ਦੇਖ ਸਕਦੇ ਹਾਂ, ਦਿਖਾ ਸਕਦੇ ਹਾਂ?
ਹਾਂਜੀ ਬਿਲਕੁਲ, ਅਸੀਂ ਤੁਹਾਨੂੰ ਲਾਇਬ੍ਰੇਰੀ ਦਿਖਾਵਾਂਗੇ। ਬੱਚੇ ਜੋ ਨੇ ਆਪਣੇ ਫਰੀ ਟਾਈਮ ਦੇ ਵਿੱਚ, ਲੈਕਚਰ ਦੇ ਵਿੱਚ ਜ- ਜਦੋਂ ਵੀ ਉਹ ਫਰੀ ਹੁੰਦੇ ਨੇ, ਕੋਈ ਲੈਕਚਰ ਨਹੀਂ ਲੱਗ ਰਿਹਾ, ਜਾਂ ਉਹਨਾਂ ਕੋਲ ਅਸੀਂ ਅਲੱਗ ਤੋਂ ਇੱਕ ਸਲੋਟ ਰੱਖਿਆ ਕਿ ਉਹ ਲਾਇਬ੍ਰੇਰੀ ਦੇ ਵਿੱਚ ਜਾ ਕੇ ਕੁਛ ਐਕਸਟਰਾ ਬੁੱਕਸ ਪੜ੍ਹਨ, ਕਿ ਸਿਰਫ ਇੱਕ ਆਪਣੀ ਬੁੱਕਸ ਤੋਂ ਪੜ੍ਹ ਕੇ, ਟੈਕਸਟ ਬੁੱਕਸ ਤੋਂ ਪੜ੍ਹ ਕੇ ਹੋ ਸਕਦਾ ਉਹਨਾਂ ਅੱਛਾ ਨਾ ਅਚੀਵ ਕਰ ਸਕਣ, ਤਾਂ ਅਗਰ ਉਹ ਕੁਛ ਐਕਸਟਰਾ ਪੜ੍ਹਦੇ ਨੇ, ਉਹਨਾਂ ਨੂੰ ਐਕਸਟਰਾ ਨੌਲੇਜ ਹੀ ਮਿਲੇਗੀ।
ਹੂੰ
ਅਸੀਂ ਤੁਹਾਨੂੰ ਆਪਣੀ ਲਾਇਬ੍ਰੇਰੀ ਵੀ ਜ਼ਰੂਰ ਵਿਜ਼ਿਟ ਕਰਵਾਵਾਂਗੇ।
ਲਾਇਬ੍ਰੇਰੀ ਵੀ ਵਿਜ਼ਿਟ ਕਰਾਉਂਦੇ ਹੈਗੇ ਆ, ਲੈਬ ਵੀ ਦਿਖਾਉਂਦੇ ਹੈਗੇ ਆ ਤੇ ਪੂਰਾ ਕਾਲਜ ਦਾ ਜਿਹੜਾ ਮਾਹੌਲ ਹੈਗਾ ਤੁਸੀਂ ਦੇਖ ਸਕਦੇ ਹੋ। ਕਾਲਜ ਦੇ ਵਿੱਚ ਜਿਹੜੀ ਫੈਸਿਲਿਟੀ ਹੈਗੀ ਆ, ਸਟੂਡੈਂਟ ਐਡਮਿਸ਼ਨਾਂ ਦੇ ਮੇਰੇ ਤਾਂ ਇਹ ਵੀ ਸਰ ਦੱਸ ਰਹੇ ਆ ਵੀ ਜਿਹੜਾ ਟਾਰਗੇਟ ਸੀ ਉਹ ਵੀ ਕਲੀਅਰ ਹੋ ਗਿਆ, ਲਗਭਗ ਐਡਮਿਸ਼ਨਾਂ ਪੂਰੀਆਂ ਹੋ ਗਈਆਂ।
ਹਾਂਜੀ ਸਰ, ਅਸੀਂ ਆਪਣਾ ਐਡਮਿਸ਼ਨਸ ਦਾ ਟਾਰਗੇਟ ਅਚੀਵ ਕਰਕੇ ਈਵਨ ਅਸੀਂ ਟਰਾਈ ਕਰ ਰਹੇ ਹਾਂ ਕਿ ਅਸੀਂ ਹੋਰ ਜ਼ਿਆਦਾ ਕਰ ਸਕੀਏ, ਕਿਉਂਕਿ ਇੱਕ ਟਾਰਗੇਟ ਨੂੰ ਅਚੀਵ ਕਰਨਾ is okay, but ਅਗਰ ਆਪਾਂ ਕੁਛ ਐਕਸਟਰਾ ਆਊਟਪੁੱਟ ਦੇ ਰਹੇ ਹਾਂ ਤਾਂ ਆਪਣਾ ਹੀ ਬੈਨੀਫਿਟ ਹੈ।
ਹੂੰ ਯਾਨੀ ਕਿ ਜਿੰਨੀਆਂ ਐਡਮਿਸ਼ਨਾਂ ਹੋਣੀਆਂ ਸੀ ਉਹ ਹੋ ਗਈਆਂ ਤੇ ਵੀਡੀਓ ਪਾਉਣ ਤੋਂ ਬਾਅਦ ਵੀ ਸਟੂਡੈਂਟ ਕਹਿੰਦੇ ਵੀ ਅਸੀਂ ਪਹੁੰਚ ਕੀਤੀ ਆ।
ਹਾਂਜੀ।
ਲਾਇਬ੍ਰੇਰੀ ਆ, ਲਾਇਬ੍ਰੇਰੀ ਬਾਰੇ ਦੱਸ ਦਿਓ ਜੀ।
ਹਾਂਜੀ, ਦੇਖੋ, ਹੁਣ ਆਪਾਂ ਇਹ ਸਾਡੇ ਕਾਲਜ ਦੀ ਲਾਇਬ੍ਰੇਰੀ ਹੈ, ਜੀਵਨ ਜੋਤੀ ਕਾਲਜ ਦੀ ਲਾਇਬ੍ਰੇਰੀ। ਅਸੀਂ ਲਾਇਬ੍ਰੇਰੀ ਦੇ ਮੇਨ ਮੋਟਿਵ ਹੀ ਇਹੀ ਹੁੰਦਾ ਕਿ ਬੱਚੇ ਜਦੋਂ ਆਪਣਾ ਫਰੀ ਟਾਈਮ ਨੂੰ ਯੂਟੀਲਾਈਜ਼ ਕਰਨ, ਵਧੀਆ ਤਰੀਕੇ ਨਾਲ ਕਰਨ, ਤਾਂ ਕਿ ਕੁਛ ਅੱਛਾ ਆਊਟਪੁੱਟ ਲੈ ਕੇ ਆਉਣ। ਤੁਸੀਂ ਦੇਖ ਸਕਦੇ ਹੋ ਆਪਣੇ ਬੱਚੇ ਜੋ ਨੇ ਆਪ ਲੈਕਚਰ ਦੇ ਵਿੱਚੋਂ ਜਦੋਂ ਵੀ ਉਹਨਾਂ ਨੂੰ ਟਾਈਮ ਮਿਲਦਾ, ਆ ਕੇ ਐਕਸਟਰਾ ਬੁੱਕਸ ਪੜ੍ਹਦੇ ਨੇ ਤਾਂ ਕਿ ਉਹਨਾਂ ਨੂੰ ਐਕਸਟਰਾ ਨੌਲੇਜ ਮਿਲੇ।
ਬਿਲਕੁਲ ਜੀ, ਲਾਇਬ੍ਰੇਰੀ ਜੇਕਰ ਬੁੱਕਸ ਪੜ੍ਹਨਗੇ, ਜੇਕਰ ਤਰੱਕੀ ਕਰਨੀ ਹੈਗੀ ਹੈ ਤਾਂ ਕਿਤਾਬਾਂ ਪੜ੍ਹਨੀਆਂ ਪੈਣਗੀਆਂ। ਮੈਂ ਅੱਗੇ ਆ ਜਾਓ। ਜਦੋਂ ਆਪਾਂ ਪੜ੍ਹਦੇ ਸੀ ਤਾਂ ਉਦੋਂ ਵੀ ਲਾਇਬ੍ਰੇਰੀ ਲਾਇਬ੍ਰੇਰੀ ਕਿਉਂ ਜ਼ਰੂਰੀ ਆ, ਇਹ ਵੀ ਥੋੜ੍ਹਾ ਜਿਹਾ ਜਾਣਕਾਰੀ ਦੇ ਦਿਓ ਵੀ ਲਾਇਬ੍ਰੇਰੀ ਵਿੱਚ ਮੋਬਾਈਲ ਦੇ ਵਿੱਚ ਬਹੁਤ ਕੁਝ ਮਿਲ ਜਾਂਦਾ, YouTube 'ਤੇ ਕੁਛ, ਪਰ ਜਿਹੜੀ ਪੜ੍ਹੀ ਹੋਈ ਕਿਤਾਬ ਦੇ ਵਿੱਚ ਗੱਲ ਤੁਹਾਡੇ ਦਿਮਾਗ 'ਚ ਬੈਠ ਗਈ, ਉਹਨੇ ਹੀ ਅੱਗੇ ਲੈ ਕੇ ਜਾਣਾ।
ਬਿਲਕੁਲ, ਦੇਖੋ, ਤੁਸੀਂ ਮੋਬਾਈਲ ਤੋਂ ਪੜ੍ਹਦੇ ਹੋ, ਆਪਣਾ ਕਿਤੇ ਨਾ ਕਿਤੇ ਧਿਆਨ ਹੋ ਜਾਂਦਾ, ਕੋਈ ਨੋਟੀਫਿਕੇਸ਼ਨ ਆ ਗਈ, ਉੱਧਰ ਧਿਆਨ ਹੋ ਗਿਆ, ਕੁਛ ਹੋਰ ਐਕਸਟਰਾ ਐਪ ਖੁੱਲ੍ਹ ਗਈ ਜਾਂ ਕੁਛ ਵੀ ਹੈ। ਪਰ ਜਦੋਂ ਬੁੱਕ ਖੁੱਲ੍ਹੀ ਹੈ, ਬੁੱਕ ਦੇ ਵਿੱਚੋਂ ਸਿਰਫ ਬੁੱਕ ਹੀ ਦਿਖਣੀ, ਇਹ ਨਹੀਂ ਕਿ ਕੋਈ WhatsApp ਦੀ, ਇੰਸਟਾ ਦੀ ਕੋਈ ਨੋਟੀਫਿਕੇਸ਼ਨ ਆ ਰਹੀ ਹੈ।
ਹੂੰ
ਤਾਂ ਅਗਰ ਆਪਾਂ ਦੇਖੀਏ ਹੁਣ ਨੋ ਡਾਊਟ ਆਪਣਾ ਕੋਲ ਇੰਨਾ ਕੁ ਜ਼ਿਆਦਾ ਐਡਵਾਂਸਮੈਂਟ ਹੋ ਚੁੱਕੀ ਹੈ ਕਿ ਆਪਾਂ ਟੈਕਨੋਲੋਜੀ 'ਤੇ ਇੰਨੇ ਕੁ ਜ਼ਿਆਦਾ ਡਿਪੈਂਡ ਹੋ ਚੁੱਕੇ ਹਾਂ ਕਿ ਜੋ ਚੀਜ਼ ਆਪਾਂ ਨੂੰ ਚਾਹੀਦੀ, ਜਸਟ ਵਿਦ ਅ ਕਲਿੱਕ ਆਪਾਂ ਗੂਗਲ ਤੋਂ ਸਰਚ ਕਰ ਸਕਦੇ ਹਾਂ। ਪਰ ਜਦੋਂ ਆਪਾਂ ਉੱਧਰ ਦਿੰਦੇ ਹਾਂ, ਹੋ ਸਕਦਾ ਆਪਣਾ ਧਿਆਨ ਕਈ ਵਾਰੀ ਭਟਕ ਜਾਂਦਾ, ਆਪਾਂ ਕੁਛ ਹੋਰ ਦੇਖਣ ਲੱਗ ਜਾਂਦੇ ਹਾਂ, ਆਪਾਂ ਆਪਣਾ ਜੋ ਮੇਨ ਫੋਕਸ ਹੈ ਉਹ ਹਟ ਜਾਂਦਾ ਮੋਬਾਈਲ 'ਤੇ ਕਰਨ ਟਾਈਮ। ਉਹੀ ਜੇ ਆਪਾਂ ਬੁੱਕਸ ਤੋਂ ਪੜ੍ਹ ਰਹੇ ਹਾਂ, ਆਪਾਂ ਨੂੰ ਹਰ ਇੱਕ ਚੀਜ਼ ਹੈਂਡ ਰਿਟਨ ਮਿਲ ਰਹੀ ਹੈ, ਉਹ ਐਂ ਲੱਗਦਾ ਕਿ ਜਿਵੇਂ ਕਿਸੇ ਨੇ ਖੁਦ ਆਪਣੇ ਸਾਹਮਣੇ ਲਿਆ ਕੇ ਰੱਖ ਦਿੱਤਾ, ਆਪਾਂ ਉਹ ਚੀਜ਼ ਦੇਖੀ ਜਾ ਰਹੇ, ਆਪਾਂ ਪੂਰਾ ਮਾਈਂਡ ਪੂਰਾ ਫੋਕਸ ਦੇ ਨਾਲ ਹੋ ਕੇ ਉਹਨੂੰ ਪੜ੍ਹ ਸਕਦੇ ਹਾਂ।
ਜਿੱਦਾਂ ਕੋਈ ਧਾਰਮਿਕ ਜਗ੍ਹਾ 'ਤੇ ਜਾਂਦਾ ਹੈਗਾ ਸਕੂਨ ਲੈਣ ਦੇ ਲਈ, ਅਤੇ ਜੇਕਰ ਪੜ੍ਹਾਈ ਦੇ ਮਾਮਲੇ 'ਚ ਸਕੂਨ ਆਉਂਦਾ ਅਤੇ ਜਦੋਂ ਅਸੀਂ ਕਾਲਜ ਪੜ੍ਹਦੇ ਸੀ ਜਾਂ ਤੁਸੀਂ ਪੜ੍ਹਦੇ, ਉਹ ਲਾਇਬ੍ਰੇਰੀ 'ਚ ਜਾਂਦਾ, ਜੇ ਸ਼ਾਂਤ ਮਾਹੌਲ ਹੁੰਦਾ, ਅਸੀਂ ਆਪਾਂ ਬੋਲ ਰਹੇ ਹਾਂ ਲਾਇਬ੍ਰੇਰੀ 'ਚ ਆ ਕੇ, ਲਾਇਬ੍ਰੇਰੀ ਸ਼ਾਂਤ ਮਾਹੌਲ ਦੀ ਹੁੰਦੀ ਹੈ, ਤਾਂ ਹੀ ਦਿਮਾਗ ਦੇ ਵਿੱਚ ਗੱਲ ਪੈਂਦੀ ਹੈ।
ਬਿਲਕੁਲ, ਦੇਖੋ, ਅਸੀਂ ਅਲੱਗ ਤੋਂ ਇੱਕ ਕੈਬਿਨਸ ਦੇ ਅਕੋਰਡਿੰਗ ਆਪਣੀ ਲਾਇਬ੍ਰੇਰੀ ਬਣਾ ਰੱਖੀ ਕਿ ਬੱਚਿਆਂ ਨੂੰ ਇਹ ਨਹੀਂ ਬਹੁਤ ਜ਼ਿਆਦਾ ਕੰਜਸਟਿਡ ਹੋ ਕੇ ਬੈਠਣ ਜਾਂ ਕੁਛ ਵੀ ਹੈ।
ਹੂੰ
ਅਸੀਂ ਇੱਦਾਂ ਆਪਣਾ ਸੀ ਪੂਰਾ ਮਾਹੌਲ ਹੀ ਉਸ ਤਰ੍ਹਾਂ ਬ ਬਣਾ ਕੇ ਰੱਖਿਆ ਕਿ ਬੱਚਾ ਪੂਰਾ ਫੋਕਸ ਹੋ ਕੇ ਪੜ੍ਹ ਸਕੇ। ਇਹ ਨਹੀਂ ਕਿ ਨਾਲ ਗੱਲਾਂ ਕਰਨ ਲੱਗ ਜਾਣ ਜਾਂ ਕੁਛ ਵੀ। ਉਹ ਚੀਜ਼ ਲਾਇਬ੍ਰੇਰੀ ਵਿੱਚ ਆਪਾਂ ਨੂੰ ਪਤਾ ਬਿਲਕੁਲ ਪਰਮਿਟਿਡ ਨਹੀਂ ਹੈ, ਤਾਂ ਅਸੀਂ ਕੈਬਿਨਸ ਹੀ ਉਸ ਅਕੋਰਡਿੰਗ ਬਣਾ ਕੇ ਰੱਖੇ ਨੇ ਕਿ ਬੱਚਾ ਆਪਣਾ ਪੂਰਾ ਕੰਸਨਟਰੇਸ਼ਨ ਨਾਲ ਪੜ੍ਹ ਸਕੇ।
ਬਿਲਕੁਲ ਜੀ, ਬੱਚੇ ਵਧੀਆ ਤਰੀਕੇ ਨਾਲ ਪੜ੍ਹ ਸਕਣ ਅਤੇ ਲਾਇਬ੍ਰੇਰੀ ਵੀ ਵਧੀਆ ਬਣੀ ਹੋਈ ਅਤੇ ਸਕੂਲ ਦਾ ਜਿਹੜਾ ਮਾਹੌਲ ਆ ਉਹ ਵੀ ਵਧੀਆ ਬਣਿਆ ਹੋਇਆ। ਸਰ ਸਾਡੇ ਨਾਲ ਅੱਜ ਫਿਰ ਮੌਜੂਦ ਹੈਗੇ ਆ। ਸਰ, ਉੱਦਣ ਵੀਡੀਓ ਪਾਈ ਸੀ, ਤੁਸੀਂ ਬੋਲੇ ਸੀ ਵੀ ਲੋਕਾਂ ਨੂੰ ਅਪੀਲ ਕੀਤੀ ਸੀ ਵੀ ਬੱਚੇ ਉਹ ਕਾਲਜ ਹੈ ਜੋ ਕਾਲਜ ਹਵਾਦਾਰ ਹੈ, ਜੋ ਕਾਲਜ ਵਾਤਾਵਰਨ ਦੇ ਅਨੁਕੂਲ ਹੈ, ਜੋ ਕਾਲਜ ਇੱਕ ਵਧੀਆ ਦਿੱਖ ਦੇ ਵਿੱਚ ਬਣਿਆ ਹੋਇਆ ਅਤੇ ਪੜ੍ਹਾਈ ਵੀ ਵਧੀਆ ਕਰਾਵਾਂਗਾ। ਅੱਜ ਸਟੂਡੈਂਟ ਵੀ ਆ ਗਏ, ਜਿਹੜੀਆਂ ਅਸੀਂ ਸਾਰੀਆਂ ਪੂਰੀਆਂ ਹੋ ਗਈਆਂ, ਸੀਟਾਂ ਵੀ ਭਰ ਗਈਆਂ ਭਰ ਗਈਆਂ ਕੈਂਪ।
ਬਿਲਕੁਲ ਜੀ, ਬਿਲਕੁਲ ਜੀ। ਇਹ GURUHARSAHAI LIVE ਵੱਲੋਂ ਜੇ ਪਹਿਲੇ ਜੋ ਵੀਡੀਓ ਪਾਈ ਗਈ ਸੀ, ਉਹਦਾ ਬਹੁਤ ਜ਼ਿਆਦਾ ਬੱ- ਬੱਚਿਆਂ ਤੇ ਪੇਰੈਂਟਸ ਤੇ ਬਹੁਤ ਜ਼ਿਆਦਾ ਇਫੈਕਟ ਪਿਆ ਔਰ ਸਾਡੇ ਕੋਲ ਇਹਨਾਂ ਦੇ ਲਾਈਵ ਦੇ ਮਾਧਿਅਮ ਸਾਡੇ ਕੋਲ ਕਾਫੀ ਬੱਚਿਆਂ ਨੇ ਐਡਮਿਸ਼ਨ ਲਈ। Thank you so much sir. Live ਇਹਨਾਂ ਦੇ ਬਹੁਤ ਵਧੀਆ ਹੈ। ਬੱਚੇ ਵੀ ਹੁਣ ਜਿਵੇਂ ਵੀ ਸਟੂਡੈਂਟ ਆ ਰਹੇ ਹੈ, ਉਹਨਾਂ ਨੂੰ ਹਰੇਕ ਐਟਮੋਸਫੀਅਰ ਮਿਲ ਰਿਹਾ, ਚਾਹੇ ਉਹ ਸਟੱਡੀ ਦੇ ਹੈ, ਚਾਹੇ ਉਹ ਪਲੇਗਰਾਊਂਡ ਹੈ, ਚਾਹੇ ਉਹ ਕਾਲਜ ਦਾ ਐਟਮੋਸਫੀਅਰ ਹੈ, ਚਾਹੇ ਲਾਇਬ੍ਰੇਰੀ ਹੈ, ਮਤਲਬ ਹਰੇਕ ਚੀਜ਼ ਫੈਸਿਲਿਟੀ ਇਹਨਾਂ ਨੂੰ ਦਿੱਤੀ ਜਾ ਰਹੀ ਹੈ।
ਸਰ, ਕਿਹੜੀਆਂ ਕਿਹੜੀਆਂ ਕਲਾਸਾਂ ਆਪਣੇ ਕੋਲੋਂ ਕਰਾਈਆਂ ਜਾਂਦੀਆਂ, ਕਿਹੜੇ ਕਿਹੜੇ ਕੋਰਸ ਕਰਾਏ ਜਾਂਦੇ, ਇੱਕ ਵਾਰ ਆਪਾਂ ਇਹ ਜ਼ਰੂਰ ਕਲੀਅਰ ਕਰ ਦਈਏ।
ਜੀ, ਆਪਣੇ ਕੋਲ ਬੀ ਏ ਔਰ ਬੀਕਾਮ ਦੀਆਂ ਕਲਾਸਿਸ ਲਈਆਂ ਜਾ ਰਹੀਆਂ ਨੇ, ਬੀ ਏ ਫਸਟ ਸਮੈਸਟਰ ਔਰ ਬੀਕਾਮ ਫਸਟ ਸਮੈਸਟਰ ਦੀਆਂ, ਔਰ ਸਾਰੀ ਫੈਸਿਲਿਟੀ ਔਰ ਫੈਕਲਟੀ ਸਾਰੀ ਇੱਥੇ ਇਹਨਾਂ ਨੂੰ ਪ੍ਰੋਵਾਈਡ ਕੀਤੀ ਗਈ ਹੈ ਬੱਚਿਆਂ ਨੂੰ ਜੀ।
ਬਿਲਕੁਲ ਜੀ, ਇਹ ਹੈ ਜੀਵਨ ਜੋਤੀ ਕਾਲਜ ਜਲਾਲਾਬਾਦ ਪੱਛਮੀ ਦੇ ਵਿੱਚ ਹੈ, ਬੱਗੇ ਕੇ ਮੋੜ ਤੋਂ ਪਹਿਲੇ ਕਾਲਜ ਆਉਂਦਾ, ਬੱਸ ਸਟਾਪ ਵੀ ਹੈ, ਪੂਰੀ ਫੈਸਿਲਿਟੀ ਹੈ, ਹਵਾਦਾਰ ਬਿਲਡਿੰਗ ਹੈ।
ਅੱਜ ਦਾ ਵੀਡੀਓ ਇਸ ਲਈ ਪਾਇਆ ਹੈਗਾ, ਫੋਲੋ ਅਪ ਪਾਇਆ, ਕਿਉਂਕਿ ਜਦੋਂ ਵੀਡੀਓ ਪਹਿਲੇ ਕੀਤਾ ਸੀ, ਇਹ ਕਿਹਾ ਸੀ ਵੀ ਕਾਲਜ ਖੁੱਲ੍ਹ ਗਿਆ, ਇੱਥੇ ਐਡਮਿਸ਼ਨਾਂ ਕਰਾ ਸਕਦੇ ਹੋ। ਅੱਜ ਕਾਲਜ ਨੇ ਸਾਨੂੰ ਇਸ ਲਈ ਇਨਵਾਈਟ ਕੀਤਾ, ਸਰ ਤੁਸੀਂ ਵੀਡੀਓ ਪਾਇਆ ਸੀ ਤੇ ਕਾਲਜ ਦੇ ਵਿੱਚ ਸਾਰੀਆਂ ਸੀਟਾਂ ਜਿਹੜੀਆਂ ਨੇ ਉਹ ਭਰ ਗਈਆਂ, ਤੇ ਜਿਸ ਕਰਕੇ ਬੱਚੇ ਜਿਹੜੇ ਆ ਕਾਲਜ ਵਿੱਚ ਆ ਗਏ, ਕਾਲਜ 'ਚ ਕਲਾਸਾਂ ਲੱਗ ਰਹੀਆਂ ਨੇ। ਕਾਲਜ 'ਚ ਅਲੱਗ-ਅਲੱਗ ਸਮੇਂ ਤੇ ਅਲੱਗ-ਅਲੱਗ ਤਰੀਕੇ ਨਾਲ ਸੈਮੀਨਾਰ ਦਾ ਆਯੋਜਨ ਕੀਤਾ ਜਾਂਦਾ ਹੈ, ਜਾਣਕਾਰੀ ਦਿੱਤੀ ਜਾਂਦੀ ਹੈ, ਲੈਕਚਰ ਲਗਾਏ ਜਾਂਦੇ ਆ। ਪੂਰਾ ਸਟਾਫ ਜਿਹੜਾ ਮਿਹਨਤੀ ਸਟਾਫ ਹੈ, ਕੰਮ ਕਰ ਰਿਹਾ। ਇਹਨਾਂ ਦਾ ਅੱਜ ਇੱਥੇ ਬੁਲਾਉਣ ਦਾ ਕਾਰਨ ਵੀ ਇਹ ਸੀ ਵੀ ਲੋਕਾਂ ਨੂੰ ਪਤਾ ਚੱਲੇ ਵੀ ਕਾਲਜ ਦੇ ਵਿੱਚ, ਜੀਵਨ ਜੋਤੀ ਕਾਲਜ ਦੇ ਵਿੱਚ ਹਵਾ 'ਚ ਕੋਈ ਗੱਲ ਨਹੀਂ ਕੀਤੀ ਜਾਂਦੀ, ਪ੍ਰੈਕਟੀਕਲ ਕਰਕੇ ਦਿਖਾਇਆ ਜਾਂਦਾ। ਲਾਇਬ੍ਰੇਰੀ ਦਿਖਾਤੀ, ਕਾਲਜ ਦਾ ਪੂਰਾ ਮਾਹੌਲ ਤੁਹਾਨੂੰ ਦਿਖਾਤਾ, ਪੂਰੀ ਬਿਲਡਿੰਗ ਦਿਖਾਤੀ। ਤੇ ਅੱਜ ਦਾ ਇਹ ਵੀਡੀਓ ਕਿਵੇਂ ਲੱਗਿਆ ਹੈਗਾ, ਲਾਈਕ ਸ਼ੇਅਰ ਕਮੈਂਟ ਕਰਕੇ ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਅਸੀਂ ਤੁਹਾਡੇ ਲਈ ਛੱਡਿਆ, ਕਮੈਂਟ ਸੈਕਸ਼ਨ 'ਚ ਆਪਦੀ ਰਾਏ ਦੇ ਸਕਦੇ ਹੋ। ਪਰ ਆਪਣੇ ਬੱਚਿਆਂ ਦੇ ਉਚੇਰੇ ਭਵਿੱਖ ਦੇ ਲਈ, ਆਪਣੇ ਬੱਚਿਆਂ ਦੇ ਲਈ ਅੱਗੇ ਲਿਜਾਣ ਲਈ ਬੱਚਿਆਂ ਦੀ ਪੂਰਾ ਸਟਾਫ ਜਿਹੜਾ ਮਿਹਨਤੀ ਸਟਾਫ ਹੈ, ਤੇ ਤੁਸੀਂ ਆਪਦੇ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਐਡਮਿਸ਼ਨਾਂ ਦਵਾ ਕੇ, ਐਸਸੀ ਬੱਚੇ ਜਿਹੜੇ ਹੈਗੇ ਉਹਨਾਂ ਲਈ ਸਕਾਲਰਸ਼ਿਪ ਦਾ ਵੀ ਇੱਥੇ ਜੋ ਸਰਕਾਰ ਦੀਆਂ ਹਦਾਇਤਾਂ ਹੈਗੀਆਂ ਉਸ ਦੇ ਤਹਿਤ ਹੀ ਕੀਤਾ ਜਾ ਰਿਹਾ, ਉਸ ਦੇ ਤਹਿਤ ਹੀ ਕੀਤਾ ਜਾ ਰਿਹਾ।
ਹਾਂਜੀ ਹਾਂਜੀ, ਉਸ ਦੇ ਤਹਿਤ ਹੀ ਕੀਤਾ ਜਾ ਰਿਹਾ।
ਤੇ ਜਿਸ ਕਰਕੇ ਇਸ ਕਾਲਜ ਦੇ ਵਿੱਚ ਤੁਸੀਂ ਆਪਦੇ ਬੱਚਿਆਂ ਨੂੰ ਪੜ੍ਹਾ ਸਕਦੇ ਹੋ, ਆਪਦੇ ਬੱਚਿਆਂ ਦੇ ਐਡਮਿਸ਼ਨ ਕਰਾ ਸਕਦੇ ਹੋ।
ਬਿਲਕੁਲ ਜੀ।
ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।